ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਵਾਰ ਫਿਰ ਵੱਡਾ ਧਮਾਕਾ ਹੋ ਗਿਆ ਹੈ। ਇੱਕ ਪਾਸੇ ਰਵਨੀਤ ਬਿੱਟੂ ਵੱਲੋਂ ਜਿਮਨੀ ਚੋਣਾਂ ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ, ਕਿਉਂਕਿ ਉਹ ਨਵੇਂ ਕੇਂਦਰੀ ਮੰਤਰੀ ਬਣੇ ਨੇ, ਰਾਜ ਸਭਾ ਦੇ ਮੈਂਬਰ ਵੀ ਨੇ ਰਾਜਸਥਾਨ ਤੋਂ। ਰਵਨੀਤ ਬਿੱਟੂ ਨੇ ਇੱਥੋਂ ਤੱਕ ਕਿ ਆਪਣੇ ਆਪ ਨੂੰ ਸੀਐਮ ਦਾ ਚਿਹਰਾ ਵੀ ਘੋਸ਼ਿਤ ਕਰ ਦਿੱਤਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇੱਧਰ ਰਵਨੀਤ ਬਿੱਟੂ ਨੇ ਸੋਚਿਆ ਕਿ ਸ਼ਾਇਦ ਹੋ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਮੇਰੇ ਸਿਰ ਦੇ ਉੱਪਰ ਹੱਥ ਰੱਖ ਦੇਵੇ, ਪੰਜਾਬ ਦੀ ਪ੍ਰਧਾਨਗੀ ਮੈਨੂੰ ਦੇ ਦੇਵੇ, ਕਿਉਂਕਿ ਸੁਨੀਲ ਕੁਮਾਰ ਜਾਖੜ ਲਗਾਤਾਰ ਦੂਰੀ ਬਣਾ ਕੇ ਬੈਠੇ ਹੋਏ ਨੇ ਭਾਰਤੀ ਜਨਤਾ ਪਾਰਟੀ ਤੋਂ। ਭਾਰਤੀ ਜਨਤਾ ਪਾਰਟੀ ਨੇ ਜਿਹੜਾ ਪੱਤਾ ਹਿੰਦੂ ਚਿਹਰੇ ਦੇ ਨਾਮ ਤੇ ਖੇਡਿਆ ਸੀ ਕਿ ਹਿੰਦੂ ਚਿਹਰਾ ਪ੍ਰਧਾਨ ਹੋਵੇਗਾ ਪੰਜਾਬ ਦਾ ਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿੱਤ ਮਿਲੇਗੀ, ਲੇਕਿਨ ਨਾ ਤੇ ਖਾਤਾ ਖੁੱਲ੍ਹਿਆ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਨਾ ਜਿਮਨੀ ਚੋਣਾਂ ਦੇ ਵਿੱਚ। ਸਿੱਖ ਚਿਹਰੇ ਵੀ ਉਤਾਰੇ ਗਏ ਭਾਰਤੀ ਜਨਤਾ ਪਾਰਟੀ ਵੱਲੋਂ। ਜਿਹੜੀਆਂ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਨੇ, ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ, ਸਿੱਖ ਚਿਹਰੇ ਉਤਾਰਨ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਨੂੰ ਮੂੰਹ ਦੀ ਖਾਣੀ ਪਈ, ਮੂੰਹ ਦੇ ਭਾਰ ਡਿੱਗੀ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਨੇ ਫਿਰ ਮੈਂਬਰਸ਼ਿਪ ਕਰਨੀ ਸ਼ੁਰੂ ਕਰ ਦਿੱਤੀ। 30 ਲੱਖ ਜਿਹੜੇ ਕਾਰਡ ਫਿਲ ਕਰਨੇ ਸੀ, ਯਾਨੀ ਕਿ ਮੈਂਬਰ ਬਣਨੇ ਸੀ ਭਾਰਤੀ ਜਨਤਾ ਪਾਰਟੀ ਦੇ, ਲੇਕਿਨ 6.5 ਲੱਖ ਦਾ ਅੰਕੜਾ ਹੀ ਸਿਰਫ ਪਾਰ ਕਰ ਪਾਈ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡਾ ਵੋਟ ਬੈਂਕ ਵਧਿਆ ਹੈ, ਸਾਡਾ 5 ਤੋਂ 15 ਹੋਇਆ ਹੈ, ਕਦੇ 17 ਕਹਿੰਦੇ ਨੇ, ਕਦੇ 20 ਕਹਿੰਦੇ ਨੇ। ਲੇਕਿਨ ਜੇ ਇਹਨਾਂ ਗੱਲ ਕਰੀਏ, ਜਿਹੜੇ ਇਹਨਾਂ ਕਾਰਡਾਂ ਦੇ ਰਾਹੀਂ ਬੰਦੇ ਬਣਾਉਣੇ ਸੀ ਮੈਂਬਰਸ਼ਿਪ, ਯਾਨੀ ਕਿ 30 ਲੱਖ ਦਾ ਟੀਚਾ ਦਿੱਤਾ ਹੋਇਆ ਸੀ ਸੈਂਟਰ ਸਰਕਾਰ ਵੱਲੋਂ ਕਿ ਪੰਜਾਬ ਦੇ ਵਿੱਚ 30 ਲੱਖ ਬੰਦੇ ਤੁਸੀਂ ਜਿਨ੍ਹਾਂ ਦੇ ਕਾਰਡ ਬਣਾਓ ਕਿ ਉਹ ਭਾਰਤੀ ਜਨਤਾ ਪਾਰਟੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੋਟ ਪਾਉਣਗੇ, ਉਹਨਾਂ ਦੇ ਵਿੱਚੋਂ ਨਿਕਲੇ ਤੇ ਸਿਰਫ 6.5 ਲੱਖ, ਯਾਨੀ ਕਿ 6,60,000। ਇੱਧਰ ਭਾਰਤੀ ਜਨਤਾ ਪਾਰਟੀ ਨੇ ਅਸਤੀਫਾ ਨਹੀਂ ਮਨਜ਼ੂਰ ਕੀਤਾ Sunil Kumar Jakhar ਦਾ। ਸੁਨੀਲ ਕੁਮਾਰ ਜਾਖੜ ਨੇ ਭਾਵੇਂ ਇੱਕ ਵਾਰ ਵੀ ਚੋਣ ਪ੍ਰਚਾਰ ਨਹੀਂ ਕੀਤਾ ਜਿਮਨੀ ਚੋਣਾਂ ਦੇ ਵਿੱਚ, ਕਿਸੇ ਵੀ ਉਮੀਦਵਾਰ ਦੇ ਹੱਕ ਵਿੱਚ ਨਹੀਂ ਗਏ, ਸੋਸ਼ਲ ਮੀਡੀਆ ਤੇ ਪੋਸਟ ਵੀ ਨਹੀਂ ਪਾਈ ਅਤੇ ਨਾ ਹੀ ਕਿਹਾ ਗਿਆ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਪਾਓ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਪੰਜਾਬ ਅਤੇ ਹਰਿਆਣੇ ਦਾ ਬੜਾ ਵੱਡਾ ਬਵਾਲ ਚੱਲ ਰਿਹਾ ਸੀ। ਇਸ ਨੂੰ ਲੈ ਕੇ ਚੁੱਪੀ ਬਣਾਈ ਰੱਖੀ। ਸੁਨੀਲ ਕੁਮਾਰ ਜਾਖੜ ਤੇ ਫਿਰ ਦੁਬਾਰਾ ਪੱਤਾ ਖੇਡ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਨੇ। ਭਾਰਤੀ ਜਨਤਾ ਪਾਰਟੀ ਨੇ ਸੁਨੀਲ ਕੁਮਾਰ ਜਾਖੜ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ। ਧੰਨਵਾਦ।